ਇੱਧਰ ਦਿਖਦਾ ਨਹੀਂ ਨਾ, ਸੁੱਕਾ, ਪਾਣੀ ਨਹੀਂ ਲੱਗਿਆ, ਐਂ ਲੱਗਦਾ ਵੀ ਉੱਗਰਿਆ ਨਹੀਂ ਗਾ। ਉਹ ਉੱਥੇ ਪਾਣੀ ਲੱਗੀ ਜਾਂਦਾ ਤੇ ਉੱਥੇ ਮੈਂ ਤੈਨੂੰ ਚੱਲ ਕੇ ਦਿਖਾਉਣਾ। ਤੇ ਆਹ ਜਿੱਥੇ ਮੰਨ ਕੇ ਚੱਲੋ ਵੀ ਰੱਬ ਤੁਹਾਡਾ ਭਲਾ ਕਰੇ, ਆਹ ਸੁੱਕਾ, ਆਹ ਸੁੱਕਾ ਜਮਾਂ ਤੇ ਐ ਵਿੱਚ ਆਰਾਮਦਾਰੀ ਨਾਲ ਤੁਰੇ ਫਿਰੋ। ਪਾਣੀ ਲਾਉਣ ਤੋਂ ਪਹਿਲਾਂ ਰੇਹ ਕਰ ਲਓ, ਸਪਰੇਅ ਕਰ ਲਓ, ਕੁਛ ਕਰ ਲਓ, ਕੋਈ ਦਿੱਕਤ ਵਾਲੀ ਗੱਲ ਨਹੀਂ। ਮੈਂ ਆਹਨਾ ਵੀ ਝੋਨਾ ਬੀਜ ਦਿਓ ਤਾਂ ਸਵਰਗ, ਜੇ ਸਵਰਗ ਵੇਖਣਾ ਨਾ ਵਾਕਈ। ਇਹ ਬਹੁਤ ਬੰਦਿਆਂ ਦੀ ਨਾ ਆਸੇ ਪਾਸੇ ਵਾਲਿਆਂ ਦੀ ਇਹ ਕੰਪਲੇਂਟ ਆ ਵੀ ਝੋਨਾ ਨਾ ਵਿਰਲਾ ਵਿਰਲਾ ਜਿਹਾ ਉੱਗਰਦਾ। ਇਹਨੇ ਬੂਝਾ ਤਾਂ ਆਪੇ ਹੀ ਮਾਰੀ ਜਾਣਾ। ਵੇਖੋ ਕਿੰਨਾ ਇੱਥੇ ਵੇਲਾ ਦਿਖਦਾ ਨਹੀਂ ਨਾ ਦਿਖਦਾ, ਆ ਇਹਦੇ ਨਾਲ ਹੀ ਆ ਇਹ। ਤੇ ਇਹ ਮੰਨ ਲਓ ਵੀ ਪਹਿਲਾਂ ਲੋਕ ਨਾ ਆਪਣਾ ਝੋਨਿਆਂ ਦੇ ਉੱਤੇ ਜਦੋਂ ਹੁੰਦਾ ਸੀ, ਗੋਡੇ ਗੋਡੇ ਝੋਨਾ ਹੁੰਦਾ ਸੀਗਾ, ਤੇ ਉੱਤੇ ਸੁਹਾਗਾ ਫੇਰ ਦਿੰਦੇ ਸੀ ਬਲਦਾਂ ਨਾਲ। ਉਹਦੇ ਨਾਲ ਕੀ ਹੁੰਦਾ ਸੀ, ਫੋਟ ਜ਼ਿਆਦਾ ਲੈਂਦਾ ਸੀ ਝੋਨਾ। ਤੇ ਜਿਹੜਾ ਇਹ ਝੋਨਾ ਹੁੰਦਾ ਤੇ ਇਹ ਵੈਸੇ ਹੀ ਫੋਟ ਥੋੜ੍ਹੀ ਰੱਖਦਾ, ਤੇ ਪਰ ਜੇ ਵਿਰਲਾ ਹੋਵੇ ਤੇ ਫੇਰ ਥੋੜ੍ਹੀ ਜਿਹੀ ਫੋਟ ਇਹਦੀ ਵੱਧ ਜਾਂਦੀ ਆ। ਪਰ ਜੇ ਮੰਨ ਲਓ ਵੀ ਬਾਹਲਾ ਵਿਰਲਾ ਨਾ ਹੋਵੇ ਤੇ ਬਾਹਲਾ ਸੰਘਣਾ ਨਾ ਹੋਵੇ, ਫੇਰ ਇਹ ਝੋਨਾ ਜਿਹੜਾ ਸਹੀ ਰਹਿੰਦਾ। ਹੁਣ ਇਹ ਜਿੱਥੇ ਨਹੀਂ ਉੱਗਰਿਆ, ਲੱਗਦਾ ਵੀ ਨਹੀਂ ਉੱਗਰਿਆ, ਉੱਥੇ ਜਾਂ ਤਾਂ ਇਹ ਉੱਗਰਿਆ ਹੋਊਗਾ, ਜਾਂ ਜਿੱਥੇ ਆਹ ਜਿਵੇਂ ਸੰਘਣਾ, ਇਹਨੂੰ ਪੱਟ ਪੱਟ ਕੇ ਬੂਟੇ, ਉਹਦੀ ਸਾਰੀ ਜਿਹੜੀ ਉਹ ਆ, ਉਹ ਕਰ ਦਿੱਤੀ ਜਾਣੀ ਆ, ਮੋਡੀਫਾਈ ਹੋ ਜਾਊਗਾ ਸਾਰਾ ਇਹ। ਤੇ ਵੈਸੇ ਤਾਂ ਇਹਦੀ ਪਨੀਰੀ ਵੀ ਬੀਜ ਕੇ ਰੱਖ ਲੈਂਦੇ ਆ 70% ਲੋਕ, ਤੇ ਜਾਂ ਉੱਧਰੋਂ ਉੱਧਰ ਹੀ ਲੈ ਵੀ ਲੈਂਦੇ ਆ ਇੱਕ ਦੂਜੇ ਤੋਂ। ਪਰ ਕਿਤੇ ਕਿਤੇ ਕਈ ਥਾਵਾਂ ਤੇ ਗੇੜੇ ਦੂਹਰੇ ਤੀਹਰੇ ਜਾਣ ਕੇ ਲਾ ਦਿੱਤੇ ਜਾਂਦੇ ਆ। ਉਹ ਜਿੱਥੇ ਜਿੱਥੇ ਲੋੜ ਹੁੰਦੀ ਆ, ਉੱਥੇ ਉੱਥੇ ਉੱਥੋਂ ਪੱਟ ਲੈਂਦੇ ਆ ਤੇ ਉੱਥੇ ਲਾ ਲੈਂਦੇ ਆ। ਮੋਟਰ ਹੋ ਚੱਲੀ ਜਾਂਦੀ ਜੱਗੇ ਚੀਮੇ ਦੀ, ਪਾਣੀ ਇਹ ਐਂ ਆਉਂਦਾ ਖਾਲੇ 'ਚ। ਠੀਕ ਹੈ ਜੀ। ਤੇ ਇੱਥੇ ਕਰਤੀ ਆ ਸਪਰੇਅ ਆਪਣੀ ਕੱਖਾਂ ਵਾਲੀ ਵੱਟਾਂ ਤੇ, ਕੋਈ ਲੋੜ ਨਹੀਂ ਜੀ। ਦੂਜੀ ਗੱਲ, ਇਹਦੇ ਤੇ ਕੱਖਾਂ ਵਾਲੀ ਪਾਤੀ ਆ ਵੀ ਵਿੱਚ ਜਿਹੜੀ ਪਾਉਂਦੇ ਆ, ਉਹ ਖੱਟੇ ਜਿਹੇ ਰੰਗ ਦੀ, ਉਹ ਪਾਤੀ ਆ। ਤੇ ਜਿਹੜੀ ਹੁਣ ਆਊਗੀ ਇਦੂੰ ਗਾਂਹ, ਉਹ ਜਿਹੜਾ ਗੰਦ ਉੱਗਰੂਗਾ ਇਹਦੇ ਵਿੱਚ, ਹੁਣ ਤਾਂ ਵੈਸੇ ਗੰਦ ਉੱਗਰਦਾ ਬਹੁਤ ਘੱਟ ਆ, ਪਰ ਫੇਰ ਵੀ ਜਿਵੇਂ ਆਹ ਉੱਗਰੇ ਆਉਂਦੇ ਬੂਟੇ, ਇਹਦੇ ਤੇ ਨੋਮਨੀ ਗੋਲਡ ਮਾਰ ਦੇਣੀ ਐ ਜਮਾਂ ਜਚਾ ਕੇ। ਤੇ ਮੈਂ ਆਹਨਾ ਵੀ ਕੱਖ ਦਾ ਕੀ, ਕੱਖ ਦਾ ਪਿਓ ਵੀ ਨਹੀਂ ਰਹਿੰਦਾ ਗਾ। ਬਹੁਤ ਵਧੀਆ ਕੰਮ ਆ, ਸਾਰੇ ਭਰਾ ਇਹ ਕੋਸ਼ਿਸ਼ ਕਰੋ ਵੀ ਝੋਨਾ ਬੀਜ ਦਿਆ ਕਰੋ। ਜੇ ਆਪਾਂ ਝੋਨਾ ਬੀਜਦੇ ਹਾਂ, ਅੱਜ ਥੋੜ੍ਹਾ ਜਿਹਾ ਕੱਸ ਲੱਗਦਾ, ਮੰਨ ਕੇ ਚੱਲ ਆਉਣ ਵਾਲੇ ਸਮੇਂ 'ਚ ਇਹ ਉਵੇਂ ਹੀ ਲੱਗਿਆ ਕਰੂਗਾ ਜਿਵੇਂ ਆਪਾਂ ਕਣਕ ਬੀਜਦੇ ਹਾਂ। ਆਪਾਂ ਕਣਕ ਵਾਂਗੂ ਕਣਕ ਬੀਜਤੀ, ਦੋ ਤਿੰਨ ਵਾਰੀ ਰੇਹ ਪਾਤੀ, ਕੋਈ ਜ਼ਿਆਦਾ ਕੰਮ ਨਹੀਂ ਗਾ। ਐਵੇਂ ਵੱਟਾਂ ਪੋਚੀ ਚੱਲੋ, ਫਿਰ ਪਾਣੀ ਠੱਲੀ ਜਾਓ, ਬਈਆਂ ਦੇ ਖਾਈਏ ਪਿੱਛੇ ਆਪਾਂ ਆਪਦੇ ਪਾਣੀ ਦਾ ਨੁਕਸਾਨ ਕਰੀ ਜਾਂਦੇ ਹਾਂ। ਅਤੇ ਆਪਾਂ ਆਉਣ ਵਾਲੀ ਆਪਦੀ ਜਿਹੜੀ ਨਸਲ ਆ, ਪੀੜ੍ਹੀਆਂ, ਉਹਨੂੰ ਆਪਾਂ ਕੀ ਮੂੰਹ ਵਿਖਾ ਕੇ ਜਾਵਾਂਗੇ? ਕੋਈ ਮੂੰਹ ਨਹੀਂ ਵਿਖਾ ਸਕਦੇ ਉਹਨੂੰ ਆਪਾਂ। ਕੋਈ ਦੋ ਮਣ ਘੱਟ ਹੋ ਜੂਗਾ, ਆਹੀ ਆ, ਹੋਰ ਤਾਂ ਕੁਛ ਨਹੀਂ। ਜੇ ਘੱਟ ਹੋ ਵੀ ਗਿਆ, ਘੱਟ ਨਹੀਂ ਹੁੰਦਾ ਨਾ ਵੱਧ ਹੁੰਦਾ, ਇਹ ਘੱਟ ਵੱਧ ਹੋਣਾ ਸਮੇਂ ਦੇ ਹਿਸਾਬ ਨਾਲ। ਜਿਹੋ ਜਿਹਾ ਮੌਸਮ ਲੱਗਦਾ, ਉਹ ਕੱਦੂ ਕੀਤੇ ਵਾਲਾ ਵੀ ਘੱਟ ਜਾਂਦਾ ਅਤੇ ਇਹ ਵੀ ਘੱਟ ਜਾਂਦਾ। ਮੈਂ ਆਪਣੇ ਇੱਧਰ ਫਿਰੋਜ਼ਪੁਰ ਨਹੀਂ ਗਿਆ ਸੀ, ਮਾਮੇ ਕੇ ਭੈਣ ਕੇ ਸਾਰੇ, ਉਹ ਕਹਿੰਦੇ ਵੀ ਨਹੀਂ, ਕੋਈ ਵਿਰਲੇ ਵਾਂਢੇ ਘਰ ਹੀ ਬੀਜਦੇ ਆ, ਬਾਕੀ ਸਾਰੇ ਝੋਨਾ ਕੱਦੂ ਮਾਰ ਕੇ ਹੀ ਲਾਉਂਦੇ ਆ ਉਹ। ਮੈਂ ਯਾਰ ਸਾਡੇ ਤਾਂ ਜੇ ਕੋਈ ਕੱਦੂ ਮਾਰ ਕੇ ਲਾਉਂਦਾ, ਉਹਨੂੰ ਅਸੀਂ ਤਾਂ ਅਨਪੜ੍ਹ ਜਿਹਾ ਸਮਝਦੇ ਆ, ਵੀ ਹਜੇ ਵੀ ਬੰਦੇ ਨੂੰ ਸੁਰਤ ਸੰਭਾਲ ਨਹੀਂ ਆਈ ਤਾਂ ਫਿਰ ਮਾੜੀ ਗੱਲ ਆ। ਹੁਣ 4-4, 5-5 ਹਜ਼ਾਰ ਤਾਂ ਝੋਨੇ ਦੀ ਲਵਾਈ ਹੋਈ ਪਈ ਆ, ਜਿਹੜੀ ਆਪਾਂ ਸਿੱਧੀ ਕੱਦੂ ਕਰਦੇ ਆ, ਵਾਹੁਣੇ ਆ, ਫਿਰ ਉਹਨੂੰ ਕੱਦੂ ਕਰਦੇ ਆ, ਵੱਟਾਂ ਪੂਜਦੇ ਆ, ਫਿਰ ਉਹ 'ਚ ਪਾਣੀ ਠੱਲਦੇ ਆ, ਫਿਰ ਲਾਈਟ ਨਹੀਂ, ਕਈ ਵਾਰ ਅੱਗਾ ਪਿੱਛਾ ਆ ਜਾਂਦਾ, ਮੀਂਹ ਨਾ ਪਵੇ, ਜਨਰੇਟਰ ਚਲਾਉਣੇ, ਸਾਰਾ ਕੁਛ ਕਰਨਾ ਪੈਂਦਾ ਉਹਦੇ ਵਾਸਤੇ। ਪਰ ਇਹਦੇ ਸਾਰੇ ਕਾਸੇ ਨਾਲ ਡੰਗਾ ਲੈ ਜਾਂਦੀ ਆ। ਜਿਵੇਂ ਹੁਣ ਆਹ ਮੋਟਰ ਆ ਇੱਕ, ਇਹ 10 ਕਿੱਲੇ ਵਾਹਣ ਪਾਲ ਦੂਗੀ। ਜਿਵੇਂ ਮੰਨ ਲਾ ਹਜੇ ਆਹ ਕਿਆਰੇ ਆ, ਇਹਨਾਂ ਨੂੰ ਕੋਈ ਲੋੜ ਨਹੀਂ ਪਾਣੀ ਦੀ, ਉੱਥੋਂ ਲਾਉਣਗੇ, ਹੌਲੀ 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 ਲਾਉਂਦੇ ਆਉਣਗੇ, ਫਿਰ ਉੱਧਰ ਆ ਜਾਊਗਾ। ਕਿਉਂਕਿ ਵਾਹਣ ਹੁੰਦੇ ਆ ਕੰਪਿਊਟਰ ਵੱਜੇ, ਅਤੇ ਕੰਪਿਊਟਰ ਵੱਜੇ ਕਰਕੇ ਵਾਹਣ ਪਾਣੀ ਲੱਗਦਾ ਐਨ ਜਮਾਂ ਇੱਕੋ ਜਿਹਾ ਥਾਲੀ ਵਰਗਾ। ਆਹ ਵੇਖ ਹੁਣ ਜਮਾਂ ਸੁੱਕਿਆ ਪਿਆ, ਹੋਏ ਪਏ ਆ, ਪਰ ਇਹਨੂੰ ਕੋਈ ਚੱਕਰ ਨਹੀਂ, ਉਹ ਪਾਣੀ ਲੱਗੀ ਜਾਂਦਾ ਉੱਥੋਂ ਤੇ ਪਾਣੀ ਲੱਗ ਜਾਣਾ, ਇਹਨੇ ਐ ਹਰੇ ਵਾਈ ਮਾਰਨੀ ਫੁੱਲ। ਤੇ ਰੇਹ ਇਹਨਾਂ ਨੇ ਜੇ ਪਾਉਣੀ ਹੋਈ ਤਾਂ ਮਾੜੀ ਮੋਟੀ ਪਹਿਲਾਂ ਪਾਤੀ ਹੋਣੀ ਆ, ਨਹੀਂ ਤਾਂ ਚੱਕਰ ਹੀ ਨਹੀਂ। ਐਂ ਤਾਂ ਜਿਵੇਂ ਮਰਜ਼ੀ ਤੁਰੇ ਫਿਰੋ ਯਾਰ। ਤੇ ਜਿਹੜਾ ਮੰਨ ਲਓ ਵੀ ਉਹ ਵੀ ਸੱਦੀ ਜਾਂਦੇ, ਕਹਿੰਦੇ ਵੀ ਆ ਜਾ ਉਰਾਂ, ਚੱਲਦੇ ਆ। ਵੈਸੇ ਤਾਂ ਟਾਈਮ ਹੈ ਨਹੀਂ ਸੀ ਉਹਨਾਂ, ਫਿਰ ਕਹਿਣਗੇ ਯੂਟਿਊਬਰਾਂ ਤੈਨੂੰ ਆਵਾਜ਼ ਮਾਰੀ ਸੀ ਤੇ ਤੂੰ ਬੜਾ ਆਇਆ। ਆਹ ਜਿਵੇਂ ਇੱਥੇ ਆਹ ਸੰਘਣਾ ਲੱਗਦਾ, ਇੱਥੋਂ ਇਹਦੇ ਵਿੱਚੋਂ ਬੂਟੇ ਪੱਟਣਗੇ ਤੇ ਇਹ ਉਧਰ ਲਾ ਦੇਣਗੇ। ਇਹ ਜਾਣੀ ਕਿ ਜਿਹੜੇ ਭਰਾ ਕੋਲੇ ਥੋੜ੍ਹੀ ਵਾਹੀ ਆ, 5-4 ਕਿੱਲੇ, ਤੇ ਉਹ ਆਪ ਵੀ ਹੌਲੀ ਹੌਲੀ ਬਿਨਾਂ ਦਿਹਾੜੀਏ ਤੋਂ ਹੌਲੀ ਹੌਲੀ ਉਹ ਕਰ ਸਕਦਾ। ਜਿਵੇਂ ਇੱਥੋਂ ਮੰਨ ਲਓ ਵੀ ਪੱਟ ਲਿਆ, ਕੋਈ 10 ਗੁੱਟੀਆਂ ਸਿੱਧੀਆਂ ਕੇ ਪੱਟ ਲਈਆਂ, ਉਹ 10 ਲਾ ਲਈਆਂ, ਨਾਲ ਦੀ ਨਾਲ ਕੋਈ ਕੱਖ ਨੱਪ ਲਏ, ਇਹੋ ਜਿਹਾ ਕੰਮ ਹੁੰਦਾ। ਕੋਈ ਚੂਹਾ ਨਹੀਂ ਪੈਂਦਾ, ਐਵੇਂ ਗੱਲਾਂ, ਕੋਈ ਚੂਹਾ ਪੈ ਜੂ, ਫਲਾਣ ਪੈ ਜੂ, ਧਮੂਆਣ ਪੈ ਜੂ। ਚੂਹਾ ਕਿੰਨਾ ਕੁ ਖਾ ਜੂਗਾ? ਮੰਨ ਲਾ ਉੱਗਰਿਆ, ਇਹਨੂੰ ਚੂਹਾ ਖਾ ਗਿਆ, ਇਹਨੇ ਫੁੱਟ ਆਉਣਾ, ਫੁੱਟ ਆਉਣਾ ਇਹਨੇ, ਕੋਈ ਚੱਕਰ ਵਾਲੀ ਗੱਲ ਨਹੀਂ। ਆਹ ਚੂਹੇ ਤਾਂ ਹੈਗੇ ਹੀ ਆ, ਪਰ ਇਹਨੂੰ ਦਵਾਈ ਦੂਈ ਪੈ ਜੂਗੀ, ਕੋਈ ਦਿੱਕਤ ਵਾਲੀ ਗੱਲ ਨਹੀਂ। ਕਿਤੇ ਤੁਹਾਨੂੰ ਦੂਰ ਦੂਰ ਆਪਾਂ ਸਾਡੇ ਇੱਧਰ ਜਿੰਨੀ ਵੀ ਮੰਨ ਲਓ ਵੀ ਪਿੰਡ ਲੰਮੀ ਚੌੜੀ ਝਾਤ ਮਾਰ ਗਏ ਤੇ ਕਿਸੇ ਦੇ ਭਲਾ ਕੋਈ ਬੀਜਿਆ ਲਾਇਆ ਹੋਵੇ ਝੋਨਾ, ਨਹੀਂ, ਤਕਰੀਬਨ ਸਾਰੇ ਬੀਜਦੇ ਆਵੇ। ਆਹ ਹੋਰ ਘਰ ਦਾ, ਮਤਲਬ ਹੈ ਉਸੇ ਘਰ ਦਾ ਹੀ, ਉਹਨਾਂ ਦਾ ਠੇਕੇ ਤੇ ਆ ਵਾਹਣ, ਇੱਕੋ ਘਰ ਦਾ ਜੱਗੇ ਚੀਮੇ ਕਾ। ਤੇ ਜਦੋਂ ਇਹਨੂੰ ਪਾਣੀ ਲੱਗ ਗਿਆ ਨਾ, ਇਹਨੇ ਐ ਭੈਣ ਚ ਹੋ ਜਾਣਾ। ਵੇਖ ਕਿੱਡਾ ਸੋਹਣਾ ਲੱਗਦਾ ਹਰਾ ਹਰਾ ਹਰਾ। ਨਾ ਕੋਈ ਬੂਝਾ ਮੱਚੇ, ਨਾ ਕੋਈ ਪਾਣੀ ਪੂਰਾ ਕਰਨਾ, ਨਾ ਲੈਣਾ ਨਾ ਦੇਣਾ। ਚਾਦਰ ਚੱਕੀ ਤੇ ਕੰਮ ਨੱਕੀ ਭੈਣ ਚੋ ਪੈ ਜਾਣਾ, ਕੋਈ ਟੈਨਸ਼ਨ ਵਾਲੀ ਗੱਲ ਹੀ ਨਹੀਂ। ਮੈਂ ਤਾਂ ਨਾ ਜਿੱਥੇ ਏਰੀਆ 'ਚ ਹੋਊ ਆਪਣਾ ਵੀ ਨਹੀਂ ਨਹੀਂ ਅਸੀਂ ਤਾਂ ਵੀ ਝੋਨਾ ਲਾਉਣਾ ਹੀ ਆ ਹਰ ਸਾਲ, ਵੀ ਉਹ ਟਰਾਈ ਕਰੋ ਵੀ ਜੇ 20 ਕਿੱਲੇ ਲਾਉਂਦੇ ਆ ਤਾਂ 10 ਕੁ ਕਿੱਲੇ ਬੀਜ ਦਿਓ। ਆਹ ਵੇ ਇਹਦੇ 'ਚ ਕਿੰਨਾ ਗੰਦ ਆ, ਵੇ ਡੀਲਾ ਉਗਰਿਆ ਨਾ। ਇਹ ਜਦੋਂ ਮਾਰਤੀ ਸਪਰੇਅ ਐ ਹੋ ਜਾਣਾ ਇੱਕੋ ਜਿਹਾ ਕੰਮ, ਓਕੇ ਦੀ ਰਿਪੋਰਟ। ਆਹ ਖੜੇ ਪਿਓ ਪੁੱਤ ਦੀ ਯਾਰੀ ਸਾਰਿਆਂ ਤੇ ਭਾਰੀ। ਨੇੜੇ ਹੋ ਜਾ ਮਾੜਾ।
ਇਹ ਬਾਈ ਸਿੱਧੀ ਬਿਜਾਈ ਕਰਦੇ ਆ।
ਐ ਨੂੰ, ਐ ਨੂੰ, ਐ ਨੂੰ। ਇਹ ਆਪਣਾ ਵੱਡਾ ਬਾਈ ਆ ਤੇ ਇਹ ਭਤੀਜ ਆ ਇਹਦਾ ਮੁੰਡਾ। ਤੇ ਇਹ ਬਹੁਤ ਚਿਰ ਦੀ ਨਾ ਇਹ ਸਿੱਧੀ ਬਿਜਾਈ ਕਰਦੇ। ਕਿੰਨਾ ਚਿਰ ਹੋ ਗਿਆ ਜੱਜ ਬਾਈ ਤੈਨੂੰ ਸਿੱਧੀ ਬਿਜਾਈ ਕਰਦੇ ਨੂੰ?
10 ਸਾਲ ਹੋ ਗਏ।
10 ਸਾਲ?
ਹਾਂਜੀ।
ਤੇ ਦੂਜੇ ਨਾਲੋਂ ਪੜਤੇ ਜਾ ਕੰਮ?
ਬਹੁਤ ਵਧੀਆ ਜੀ, ਬਹੁਤ ਸੌਖੇ ਰਹੀਦਾ।
ਪਾਣੀ ਪੂਣੀ ਦੀ ਬਚਤ ਆ?
ਪਾਣੀ ਦੀ ਬਚਤ ਆ ਜੀ।
ਸਾਰੇ ਕਾਸੇ ਦੀ ਬਚਤ ਹੀ ਬਚਤ ਆ।
ਹਾਂਜੀ, ਹਾਂਜੀ।
ਐਵੇਂ
ਤੇ ਲੇਬਰ ਦੀ ਬਚਤ ਆ, ਭਕਾਈ ਕਰਨ ਦੀ ਬਹੁਤ ਬਚਤ ਆ।
ਐਵੇਂ ਪਜਾਮੇ ਲੱਕ ਨਾ ਬੰਨ੍ਹੀ ਫਿਰੋ, ਹਨਾ? ਤੇ ਬਾਕੀ ਤਾਂ ਭਤੀਜ ਸੌਖਾ ਹੋ ਗਿਆ ਹੋਣਾ ਅੱਗੇ ਨੂੰ, ਹਨਾ?
ਹਾਂ, ਹਾਂ, ਬਹੁਤ ਵਧੀਆ ਵੀ ਚਾਚਾ, ਬਹੁਤ ਠੀਕ ਆ।
ਨਹੀਂ ਨਹੀਂ, ਠੀਕ ਆ ਯਾਰ, ਅਸੀਂ ਤਾਂ ਇਹੀ ਆਹਨੇ ਆ ਵੀ ਸਾਰੇ ਭਰਾ ਬੀਜਿਆ ਹੀ ਕਰੋ। ਇਹ ਘੱਟ ਹੋ ਜਾਊਗਾ ਥੋੜਾ ਬਹੁਤਾ ਜੱਜ ਭਾਈ, ਹੋਰ ਆਹੀ ਕੁਛ ਹੋਊਗਾ।
ਘੱਟ ਹੁੰਦਾ ਨਹੀਂ।
ਘੱਟ ਹੁੰਦਾ ਹੀ ਨਹੀਂ, ਹੈ ਨਾ? ਹਾਂ।
ਬਸ ਕੇਰਾਂ ਮਹੀਨਾ ਕੁ ਦਿਲ ਟਿਕਾ ਕੇ ਰੱਖਣਾ ਪੈਂਦਾ।
ਹਾਂ, ਉਹ ਲੋਕ ਨਾ ਐਸਲ ਜਹਾਜ਼ ਪੈ ਜਾਂਦੇ ਆ ਵੀ ਮੈਂ ਇੱਧਰ ਗਿਆ ਸੀ ਫਿਰੋਜ਼ਪੁਰ ਨੀ, ਉਹ ਆਂਹਦੇ ਉਹ ਵਿਰਲਾ ਜਾਂ ਉੱਗਰਦਾ ਯਾਰ, ਭਾਂਜਾ ਐ ਹੋ ਜਾਂਦਾ, ਜੌਂ ਹੋ ਜਾਂਦਾ। ਉਹ ਮੈਂ ਕਿਹਾ ਉਹ ਕੇਰਾਂ ਕੇਰਾਂ ਹੀ ਲੱਗਦਾ ਹੁੰਦਾ।
ਇਹ ਕੇਰਾਂ ਇੱਕ ਮਹੀਨਾ ਪਨੀਰੀ ਹੈ ਜੀ।
ਉਹ ਅਸਲ 'ਚ ਨਾ ਬਾਈ, ਇਹ ਸੁਖਵੀਰ ਕਿਆਂ ਨੇ ਵੀ ਬੇੜੀਆਂ 'ਚ ਵੱਟੇ ਬਹੁਤ ਪਾਏ ਆ। ਉਧਰ ਨਾ ਮੋਘੇ ਦਿੱਤੇ ਆ 100-100 ਕਿੱਲਿਆਂ ਤੇ।
ਆਪਣੇ ਇੱਧਰ ਪਾਣੀ ਹੈ ਨਹੀਂ ਗਾ।
ਹਾਂ, ਆਪਣੇ ਸੂਆ ਵਿਚਾਰਾ, ਉਧਰ ਨਾ ਸੂਏ ਜਾਂਦੇ ਆ ਵੱਡੇ। ਉਹ ਜਿਵੇਂ ਮੰਨ ਲਾ ਆਹ 100 ਕਿੱਲਾ, ਇਹ 100 ਕਿੱਲੇ ਨੂੰ ਵਾਰੀ ਦੇ ਰੱਖੀ ਆ ਵੀ ਉੱਥੇ ਉੱਥੇ ਤੁਸੀਂ ਆਪਸ ਵਿੱਚ ਹੀ ਭਜਾਈ ਫਿਰੋ ਬਸ। ਉਹ ਵੰਡ ਕੇ ਲਾ ਲੈਂਦੇ, ਜਿਵੇਂ ਇੱਕ ਹਫ਼ਤਾ ਕਿਸੇ ਨੇ, 4 ਦਿਨ ਕਿਸੇ ਨੇ, 3 ਦਿਨ ਕਿਸੇ ਨੇ, ਉਹ ਐਵੇਂ ਲਾਉਂਦੇ।
ਪਾਣੀ ਲੱਗਦਾ ਫਿਰ।
ਆਹ ਜਿਵੇਂ ਜਿਵੇਂ ਪਾਣੀ ਲੱਗਦਾ। ਬਾਕੀ ਰੇਹ ਰੂ ਪਾਉਣੀ ਬਹੁਤ ਸੌਖੀ ਆ, ਪਹਿਲਾਂ ਰੇਹ ਪਾ ਦਿਓ ਪਾਣੀ ਲਾਉਣ ਤੋਂ।
ਜੇ ਪਾਉਣੀ ਆ ਤਾਂ ਪੈ ਤਾਂ ਐਵੇਂ ਜਾਂਦੀ ਆ, ਸੁੱਕੇ 'ਚ ਪਾ ਦੋ ਵਧੀਆ, ਕੋਈ ਚੱਕਰ ਹੀ ਨਹੀਂਗਾ, ਕੋਈ ਸਪਰੇਅ ਕਰਨੀ ਉਦੋਂ ਸੌਖੀ ਆ।
ਹਾਂ, ਸੁੱਕੇ ਸਪਰੇਅ ਕਰਨੀ ਉਦੋਂ ਸੌਖੀ ਆ।
ਬਾਕੀ ਜਦੋਂ ਝੋਨਾ ਵੱਡਾ ਹੋ ਜਾਂਦਾ ਤੇ ਉਦੋਂ ਤਾਂ ਤੁਰਨਾ ਉਦੋਂ ਵੀ ਸੌਖਾ ਹੋ ਜਾਂਦਾ ਓੜਿਆਂ 'ਚ।
ਤੁਰਨਾ ਉਹਰਿਆਂ 'ਚ ਤੁਰਿਆ ਫਿਰਦਾ ਅਗਲਾ।
ਹਾਂ,
ਤੇ ਮੋਟਰਾਂ ਹੁਣ ਅੱਧੀਆਂ ਚੱਲਦੀਆਂ, ਅੱਧੀਆਂ ਬੰਦ ਪਈਆਂ।
ਅੱਧੀਆਂ ਬੰਦ ਪਈਆਂ।
ਲਾਏ ਲੈਣੇ ਤੇ ਸਾਰੀਆਂ ਮੋਟਰ ਤੇ ਲੋਡ ਆਉਂਦਾ।
ਹੁਣ ਉਹ ਮੋਟਰ ਨੂੰ 3 ਦਿਨ ਹੋ ਗਏ 4 ਬੰਦ ਪਈ ਨੂੰ, ਉਹਨਾਂ ਨੇ ਅੱਜ ਚਲਾਈ ਆ, ਤਾਂ ਤੇਰੀ ਵੀ ਬੰਦ ਹੀ ਹੋਊਗੀ ਚਲਾ।
ਹਾਂ, ਹੁਣ ਅੱਜ ਆਪਾਂ ਹੁਣ ਅੱਜ ਪਾਣੀ ਲਾ ਕੇ ਸਵੇਰੇ ਫੇਰ ਬੰਦ ਆ, ਫਿਰ 5 ਦਿਨ ਫੇਰ ਨਹੀਂ ਛੱਡਦੇ।
ਹਾਂ, ਲਾਈਟ ਵਾਧੂ ਆਉਂਦੀ ਆ, ਲਾਈਟ ਦੀ ਕੋਈ ਕਮੀ ਨਹੀਂ। ਪਰ ਇਹ ਅਸੀਂ ਜਿਹੜਾ ਨਵੀਂ ਜਿਹੜੀ ਖੇਤੀ ਆ, ਨਵੀਂ ਸੋਚ ਦੇ ਹਿਸਾਬ ਨਾਲ ਇਹ ਤਾਂ ਅਪਣਾਈ ਆ, ਜਿਹੜਾ ਆਉਣ ਵਾਲਾ ਸਮਾਂ, ਜਿਹੜਾ ਆਉਣ ਵਾਲੀਆਂ ਪੀੜ੍ਹੀਆਂ ਇਹ ਗਾਲਾਂ ਨਾ ਕੱਢਣ। ਇਹਨਾਂ ਨੇ ਟਰੈਕਟਰਾਂ ਟਰੂਕਟਰਾਂ ਤੇ ਤਾਂ ਚੜ੍ਹਨਾ ਨਹੀਂ, ਇਹਨਾਂ ਨੇ ਤਾਂ ਕੰਪਿਊਟਰਾਂ ਤੇ ਚਲਾਇਆ ਕਰਨਾ ਕੰਮ, ਤੇ ਨਹੀਂ ਗਾਲਾਂ ਬਹੁਤ ਕੱਢਿਆ ਕਰਨਗੇ, ਕੱਬੇ ਬਹੁਤ ਆ। ਪਾਣੀ ਪੀਂਦੇ ਆ, ਬਹੁਤ ਠੰਡਾ ਪਾਣੀ ਆ। ਉਹ ਵਾਲੀ ਨਾ ਵਿੱਚ ਸੱਟ ਲੈ, ਸ਼ਰਬਤ ਹੀ ਹੈਗਾ ਨਹੀਂ। ਛਬੀਲ ਛਬੂਲ ਲਾਉਣੀ ਆ ਮੈਂ ਇੱਥੋਂ ਲੈ ਜੇ ਠੰਡਾ ਪਾਣੀ, ਹਨਾ। ਮੈਂ ਤਾਂ ਜੱਜ ਤੈਨੂੰ ਇੱਕ ਹੋਰ ਰਾਏ ਦਿੰਦਾ, ਵੈਸੇ ਕਿਤੇ ਸਰਪੰਚ ਸਰਪੰਚ ਬਣ ਗਏ ਤਾਂ ਕਰ ਲਾਂਗੇ, ਨਹੀਂ ਤਾਂ ਫਿਰ ਭੈਣ ਦੀ ਲੰਨ ਲੈ ਜੇ ਜਾਂ ਕੁਛ ਹੋਊਗਾ।
ਮਹਾਰਾਜ ਖਬਰਾਂ ਬਣਾਈ ਜਾਵੇ।
ਮੇਰੀ ਇਹ ਸੋਚ ਆ ਵੀ ਜਿਵੇਂ ਆਹ ਪੁਲ ਆ, ਇਹ ਪੁਲ ਆ ਧੂਰਕੋਟ ਵਾਲਾ ਪੁਲ ਆ, ਗਾਂਹ ਕਿੰਨੇ ਵੀ ਪੁਲ ਆਉਂਦੇ ਆਪਣੇ, ਇਹਦੇ ਜਿਵੇਂ ਨਲਕਾ ਨਹੀਂ ਹੁੰਦਾ, ਆਪਾਂ ਨਲਕਾ ਕਰਦੇ, ਉਹ ਹਿਸਾਬ ਨਾਲ ਇਹਦੇ 'ਚ ਫਿਲਟਰ ਪਾਏ ਜਾਣ ਵੀ ਪਾਣੀ ਯਕਦਮ ਨਾ ਡਿੱਗੇ, ਵੀ ਸਿੰਮੀ ਵਧੀਆ ਜਾਵੇ ਵਿੱਚ, ਵੀ 40-50 ਫੁੱਟ ਤੱਕ ਨਾ ਪੱਤਨ ਵਧੀਆ ਬਣਿਆ ਰਵੇ, ਕਿਉਂਕਿ ਸਾਰਾ ਸਿਆਲ ਜੇ ਉਹ ਚੱਲਦਾ ਹੀ ਆ ਸੂਆ, ਤੇ ਉਹਦੇ ਵਿੱਚ ਪਾਣੀ ਸਿੰਮੀ ਜਾਵੇ, ਸਿੰਮੀ ਜਾਵੇ, ਸਿੰਮੀ ਜਾਵੇ। ਉਹਦਾ ਫਾਇਦਾ ਕੀ ਹੋਊਗਾ? ਉਹਦਾ ਪਾਣੀ ਐਂ ਲੰਘ ਜੂਗਾ ਦੂਰ ਤਾਈਂ, ਕਿਤੇ ਕੋਈ 10-20 ਕਿਲੋਮੀਟਰ ਤੱਕ ਤਾਂ ਜਾਊਗਾ ਹੀ ਅਕਸਰ, ਖੁੱਡਾਂ ਨਾਲ ਹੀ ਜਾ ਵੜਦਾ ਆਪੇ, ਤੇ ਫਿਲਟਰ ਰਾਹੀਂ ਡਾਇਰੈਕਟ ਪਊਗਾ, ਤੇ ਉਹਨੇ ਅਕਸਰ ਆਪਾਂ ਨੂੰ ਹੀ ਉਹ ਚੀਜ਼ ਦਾ ਆਉਣ ਵਾਲੇ ਸਮੇਂ 'ਚ ਫਾਇਦਾ।
ਜਾ ਜਾ ਵੜਦਾ। ਹਾਂ
ਜਿਵੇਂ ਹੁਣ ਨਲਕਾ ਇਹ ਘਰਾਂ 'ਚ ਪਿੰਡਾਂ 'ਚ ਨਲਕੇ ਆ ਆਪਣੇ, ਪਾਣੀ ਹੁਣ ਥੋੜ੍ਹੇ ਜਿਹੇ ਖਾਰੇ ਆ, ਇਹ ਜਦੋਂ ਪਾਣੀ ਕੱਸੀ ਦਾ ਆਪੇ ਜਾਈ ਜਾਊਗਾ ਆਟੋਮੈਟਿਕ ਥੱਲੇ ਨੂੰ, ਵੀ ਬਾਹਲਾ ਨਾ ਜਾਵੇ, ਵੀ ਦੁੱਧ ਵਾਲੇ ਆਖਣ ਬਈ ਯਾਰ ਵੀ ਸਾਡੀਆਂ ਤੁਸੀਂ ਚੀਕਾਂ ਹੀ ਕਢਾਤੀਆਂ, ਵੀ ਉਹ ਨਾ ਜਾਵੇ, ਵੀ ਥੋੜ੍ਹਾ ਥੋੜ੍ਹਾ ਆਹ ਹੁਣ ਪਾਣੀ ਆ, ਇਹ ਆਪਾਂ ਲਾਈਏ ਨੇ ਧਰਤੀ 'ਚ ਤਾਂ ਜਾਂਦਾ ਨਹੀਂ, ਇਹ ਤਾਂ ਫਸਲਾਂ ਤੱਕ ਰਹਿ ਜਾਂਦਾ ਫੁੱਟ ਕੁ ਤੱਕ।
ਹਾਂ, 50 ਫੁੱਟ ਫਿਲਟਰ ਪਏ।
ਜਿਹੜਾ ਅਕਸਰ ਉਹ 40-50 ਫੁੱਟ ਤਾਈਂ ਵੜਨਾ ਡਾਇਰੈਕਟ, ਤੇ ਉਹਦਾ ਆਪਾਂ ਨੂੰ ਬਹੁਤ ਫਾਇਦਾ ਹੋਊਗਾ ਕਿ ਨਹੀਂ ਹੋਊਗਾ, ਕਿ ਮੇਰੇ ਦਿਮਾਗ ਦੀ ਸੋਚਣ ਸ਼ਕਤੀ ਗਲਤ ਹੈ?
ਫਾਇਦਾ ਹੋਊਗਾ, ਫਿਲਟਰ ਹੋ ਗਿਆ ਉਹ ਸਿੰਮੂ ਵਿੱਚ ਦੇ।
ਹੋ ਗਿਆ ਨਾ। ਹਾਂ, ਅਕਸਰ ਜੇ ਅੱਜ ਤੋਂ 20 ਸਾਲ ਪਹਿਲਾਂ ਕਰੇ ਹੁੰਦੇ ਤੇ ਆਹ ਸਰਦਾਰੀ ਅੱਜ ਲੋਕੀ ਖੱਟ 200 ਆ 500 ਫੁੱਟ ਵਾਲੇ ਦਾ ਲੋੜ ਨਹੀਂ,
ਆਹ ਸੂਏ ਦੇ ਕਰਕੇ ਆਪਣੀ ਮੋਟਰ ਦਾ ਪਾਣੀ ਜਾਂਦਾ।
ਆ ਵੀਡੀਓ ਬੰਦ ਕਰਤੀ ਆਪਾਂ।
ਇਹ ਤਾਂ ਬੰਦ ਆ,
ਬਾਈ ਠੀਕ ਆ।
ਇਹ ਤਾਂ ਮੈਂ ਆਪੇ ਜਾਂਦਾ ਬਣਾਉਂਗਾ ਤੁਹਾਨੂੰ।
ਹੁਣ ਆਪਾਂ YouTube ਤੇ ਪਾ ਦਿਆਂਗੇ।
ਹਾਂ, ਸਾਰਾ ਕੁਝ ਆਊਗਾ YouTube ਤੇ, ਸਬਸਕ੍ਰਾਈਬ ਕਰ ਲਈ, ਮੇਰਾ
ਇਹ ਸਾਡਾ ਵੀ ਆਊਗਾ ਜੀ, ਅਸੀਂ ਬੋਲਿਆ ਵਿੱਚ।
ਕੀ ਆ ਫੇਸਬੁੱਕ ਤੇ ਤਾਂ ਕੀਤਾ।
ਚੈਨਲ ਆ ਬਾਈ Pinda, You subscribe ਉੱਤੇ ਤਾਂ ਮੈਂ ਛੱਡਤਾ ਖੜਾ ਯਾਰ, ਉਹ ਤੇ ਆਇਆ ਸੂਝਵਾਨ ਬਾਹਲੇ ਆਉਂਦੇ ਆ ਵਿੱਚ, ਉਹ ਗੱਲ ਨਹੀਂ, ਵੀਡੀਓ ਵੇਂਹਦੇ ਨਹੀਂ। ਉਹ ਜਿਉਂ ਲੱਗਦੇ ਆ ਕਿਸੇ ਦੀ ਲੱਤ ਕਿਸੇ ਦੀ ਬਾਂਹ, ਚਮੈਰਾਂ ਵਿਹੜੇ ਵਾਲੀ ਕੁੜੀ ਦੀ ਪਾਤੀ ਮੈਂ ਵੀ ਇਹਨੂੰ ਚੱਕ ਕੇ ਨਾ ਬਈ ਦਾਖਲ ਦੁਖਲ ਕਰਾ ਦੋ ਹਨਾ।
ਹਾਂ ਆਹ ਤੇ ਮੈਂ ਸੁਣੀ।
ਉਹ ਜਿਹੜੇ ਹੁਣ ਲੱਤ ਨਹੀਂ ਬਾਂਹ ਨਹੀਂ ਪਤਾ ਨਹੀਂ ਕਿੱਥੇ ਫਿਰਦੇ ਆ, ਭੈਣ ਦੀ ਲਗੰਡੀ ਦੇਣੇ।
ਮੂਹਰੇ ਦੂਆ ਦੂਆ
ਤੂੰ ਜਾ ਕੇ ਦਾਖਲ ਕਰਾ ਦੇ, ਤੂੰ ਇੱਥੇ ਵੀਡੀਓ ਬਣਾਉਣ ਲੱਗਿਆ ਪਿਆ, ਤੂੰ ਫਲਾਨਾ ਕਰ ਦੇ। ਦੋ ਦੂਏ ਮਗਰ ਪਾ Pinda PINDA ਮਾਰ ਸਰਚ ਸਰਚ। ਆ ਗਿਆ, ਇਹਨੂੰ ਘੰਟੀ ਤੇ ਕਰ ਲਾ। ਸਾਰੀਆਂ ਵੀਡੀਓ ਆਪਣੀਆਂ ਪਈਆਂ। ਮੈਂ ਹੁਣ ਬਸ ਆ ਖੇਤਾਂ ਖੂਤਾਂ ਦੀਆਂ ਆਪਣੀਆਂ ਨਿੱਤ ਪਾਇਆ ਕਰਾਂਗੇ ਆਪਾਂ, ਦੇਣਾ ਕਿਸੇ ਸਾਲੇ ਦਾ ਕੁਛ।
ਹੁਣ ਘੰਟੀ ਵੱਜਿਆ ਕਰੂਗੀ ਜੋ ਕੋਈ।
ਹਾਂ, ਨਾਲੇ ਆਪਣੇ ਆਪ ਦੇ ਖੇਤ ਯਾਰ, ਤੂੰ ਕਿਹੜਾ।
ਹਾਂ ਬਾਈ ਯਾਰ ਐਂ ਇੰਟਰਵਿਊ ਕਰ ਲਈ ਬਈ, ਦੱਸ ਵੀ ਜੱਜ ਲੋਕ ਹੋਰ ਕੀ ਕਰਦੇ ਯਾਰ।
ਉਹ ਭਲਾਈਆਂ ਨੇ ਦਾ ਪਾਦਰ ਜਿਹਾ ਭੈਣ ਹੀ ਆ, ਆਹੀ ਕੁਛ ਕਰਦਾ ਸੀ।
ਹਾਂ
ਕਿੱਥੇ ਫਿਰਦਾ ਅੱਜ ਵੇਖ।
ਇਹ ਨਾ ਬਈ ਜਿਹੜਾ ਨਾ ਸੋਸ਼ਲ ਮੀਡੀਆ ਤੇ ਕਈ ਬੰਦੇ ਵੀਡੀਓ ਪਾਉਂਦੇ ਆ ਸਾਲ 6 ਮਹੀਨੇ, ਉਹ ਗਾਇਬ ਕਿਉਂ ਹੋ ਜਾਂਦੇ ਆ?
ਹੂੰ
ਫੇਸਬੁੱਕ ਨਹੀਂ ਦਿੰਦੀ ਪੈਸੇ, ਫੇਸਬੁੱਕ ਦਿੰਦੀ ਪੈਸੇ ਬਹੁਤ ਘੱਟ।
ਹੂੰ ਹੂੰ
ਸਮਝ ਆ ਲਈ? ਜੇ ਤੂੰ ਇੱਕ ਵੀਡੀਓ ਪਾਤੀ ਤੇਰੀ ਲੱਖਾਂ ਨੇ ਵੇਖ ਲਈ, ਮੰਨ ਲਾ 10 ਲੱਖ ਲੋਕਾਂ ਨੇ ਵੇਖ ਲਈ, ਉਹ 'ਚ ਤੈਨੂੰ ਇੱਕ ਅੱਧਾ ਡਾਲਰ ਮਸਾਂ ਬਣੂਗਾ।
ਹਾਂ
ਸਮਝ ਆ ਗਈ? ਇਹਦੇ ਤੇ ਕਿਉਂਕਿ ਮਸ਼ਹੂਰੀ ਆ ਜਿਹੜੀ ਇਹ ਚੱਲਦੀ ਆ ਜਮਾਂ ਮਗਰ ਆ ਕੇ, ਤੇ ਜਦੋਂ ਮਸ਼ਹੂਰੀ ਆ ਜਾਂਦੀ ਵੀਡੀਓ ਖਤਮ ਹੋ ਜਾਂਦਾ, ਅਗਲਾ ਗਾਂਹ ਲੰਘਾ ਦਿੰਦਾ, ਮਸ਼ਹੂਰੀ ਤਾਂ ਵੇਂਹਦਾ ਨਹੀਂ।
ਹਾਂ ਹਾਂ ਹਾਂ
ਜਿਹੜੀ ਆਪਾਂ YouTube ਵੇਹਣੇ ਆ, YouTube ਤੇ ਮਸ਼ਹੂਰੀ ਪਹਿਲਾਂ ਆਉਂਦੀ ਆ, ਉਹਦੇ ਫਿਰ ਬੰਦੇ ਨੂੰ ਇਨਕਮ ਵੱਧ ਆਉਂਦੀ ਆ।
ਹਾਂ। ਉਹ ਭਲਾਈਆਂ ਨਾਲ ਭਾਵੇਂ ਜੋ 10-10 ਹਜ਼ਾਰ ਰੁਪਏ ਦਾ ਨਾ ਇੰਟਰਵਿਊ ਕਰਨ ਦਾ, ਕਿਸੇ ਦੀ ਮਸ਼ਹੂਰੀ ਕਰਨ ਦਾ ਹੀ ਲੈਂਦਾ।
ਉਹ ਮੋਟਾ ਜਿਹਾ ਉਹ ਤਾਂ ਫੁੱਦਲ ਹੈਗਾ ਯਾਰ, ਥੋੜੀ ਜਿਹੀ ਉਹਦੀ ਸੰਗ ਖੁੱਲ ਗਈ।
ਹਾਂ, ਲੋਕ ਚੱਕੀ ਫਿਰਦੇ ਆ।
ਉਹ ਬਸ ਚੱਕੀ ਫਿਰਦੇ ਗੱਲਾਂ, ਆਖੇ ਪਾਕਿਸਤਾਨ ਦਾ ਇੰਡੀਆ ਦਾ ਯੁੱਧ ਨਹੀਂ ਲੱਗਦਾ।
ਹੂੰ ਹੂੰ
ਤੇ ਤੇਰੀ ਮਾਂ ਦਾ ਸਰ ਸੀ ਭੈਣ ਦੇ ਨੇ, ਉਧਰੋਂ ਉਧਰ ਹੀ ਤਾਂ ਮਜੈਲਾ ਮਾਰੀ ਗਏ। ਹੋਰ ਉਹ ਇਦੂ ਤੇ ਜੰਗ ਕੀ ਹੁੰਦੀ ਆ?
ਹੂੰ।
ਬਾਕੀ ਇਹ ਆਪਣਾ 17 18
ਹਾਂ, 17 18 ਬਾਸਮਤੀ ਇੱਥੇ ਸਾਰੀ।
17 18।
ਲੈ ਇਕੱਠੇ ਖੜੋ।